ਡਿਸਟ੍ਰਿਕਟ ਦਾ ਚਮਕਦਾ ਹੋਇਆ ਸਿਤਾਰਾ ਹੈ ਕਿ ਇਹ ਇਹੋ ਜਿਹੇ ਕੰਮ ਬਹੁਤ ਜ਼ਿਆਦਾ ਕਰਦੇ ਰਹਿੰਦੇ ਨੇ। ਹੈਲੋ, ਹਜ਼ਾਰਾਂ ਹੀ ਆਪਰੇਸ਼ਨ, ਮੈਂ ਮੇਰੇ ਟੈਨਿਓਰ ਹਾਲੇ ਤਕਰੀਬਨ ਤੀਹ ਪੈਂਤੀ ਸਾਲ ਦਾ ਹੈਗਾ, ਹਜ਼ਾਰਾਂ ਹੀ ਆਪਰੇਸ਼ਨ ਇਹ ਕਰਾ ਚੁੱਕੇ ਨੇ। ਔਰ ਜਗ੍ਹਾ ਜਗ੍ਹਾ ਦੇ ਉੱਤੇ, ਇਹ ਨਹੀਂ ਹੈਗਾ ਕਿ ਲੁਧਿਆਣੇ ਦੇ ਵਿੱਚ, ਮਤਲਬ ਸ਼ਹਿਰ ਦੇ ਵਿੱਚ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਲਾਇਨ ਇੰਟਰਨੈਸ਼ਨਲ ਸਾਡੀ ਬਹੁਤ ਹੀ ਪੁਰਾਣੀ ਸੰਸਥਾ ਹੈ, ਤਕਰੀਬਨ ਇੱਕ ਸੌ ਸੱਤ ਸਾਲ ਪੁਰਾਣੀ ਸੰਸਥਾ ਹੈ ਤੇ ਸਾਡਾ ਕੰਮ ਹੈ ਮਾਨਵਤਾ ਦੀ ਸੇਵਾ। ਮੈਨੂੰ ਵੀ ਆਉਂਦੀ ਹੈ, ਸਾਰਿਆਂ ਨੂੰ ਆਉਂਦੀ ਹੈ। ਮੈਂ ਕਹਿਣਾ ਇਹ ਚਾਹੁੰਦਾ ਕਿ ਜੇ ਇੱਥੇ ਰਾਤ ਦੇ ਬਾਰਾਂ ਵਜੇ ਨੇ, ਅਸੀਂ ਸੁੱਤੇ ਪਏ ਹਾਂ, ਤੇ ਅਮਰੀਕਾ ਦੇ ਵਿੱਚ ਦਿਨ ਦੇ ਬਾਰਾਂ ਵਜੇ ਨੇ, ਲਾਇਨ ਉੱਥੇ ਵੀ ਕੰਮ ਕਰ ਰਿਹਾ। ਤੇ ਇਹ ਮਾਨਵਤਾ ਦੀ ਸੇਵਾ ਦਾ ਚੱਕਰ ਜਿਹੜਾ ਹੈ ਸੇਵਾ ਦਾ, ਇਹ ਦਿਨ ਰਾਤ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਚੱਲਦਾ ਰਹਿੰਦਾ ਹੈ। ਤੇ ਇਹ ਮੈਂ ਇਹਨੂੰ ਦੁਨੀਆ ਦੀ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਕਰਨ ਵਾਲੀ ਸੰਸਥਾ ਮੰਨਦਾ ਹਾਂ। ਦੋਸਤੋ, ਮੈਂ ਅੱਜ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕੈਂਪ ਲੱਗਾ ਵੀ ਆਪਾਂ ਕਹਿੰਦੇ ਆ ਜੀ ਵੀ ਚਲੋ ਕੈਂਪ ਲਾ ਤੇ ਕੈਂਪ ਤੇ ਆਪਰੇਸ਼ਨ ਹੋ ਗਿਆ। ਅੱਜ ਵਧੀਆ ਤੋਂ ਵਧੀਆ ਮਸ਼ੀਨਾਂ ਦੇ ਉੱਤੇ ਵਧੀਆ ਤੋਂ ਵਧੀਆ ਸਪੈਸ਼ਲਾਈਜ਼ਡ ਡਾਕਟਰ, ਨੌਲੇਜੇਬਲ ਡਾਕਟਰ ਦੇ ਵਾਸਤੇ, ਕਿਉਂਕਿ ਅਸੀਂ ਇਹ ਕੰਮ ਤੋਂ ਕਰ ਰਹੇ ਹਾਂ ਤੇ ਤੁਹਾਡਾ ਆਪਰੇਸ਼ਨ ਇਸ ਤਰ੍ਹਾਂ ਨਹੀਂ ਵੀ ਤੁਹਾਨੂੰ ਲੈ ਜਾਣਾ ਤੇ ਆਪਣਾ ਆਪਰੇਸ਼ਨ ਕਰਕੇ ਭੇਜ ਦੇਣਾ। ਬਹੁਤ ਵਧੀਆ ਇੰਤਜ਼ਾਮ ਇਹਦਾ ਸ਼ੰਕਰਾ ਹਸਪਤਾਲ, ਤੁਹਾਨੂੰ ਪਤਾ ਹੈ ਕਿ ਇਹ ਬਹੁਤ ਵੱਡੀ ਇੱਕ ਚੇਨ ਹੈ, ਉਹਨਾਂ ਦੇ ਕੁਆਲੀਫਾਈਡ ਡਾਕਟਰ ਹੈਗੇ ਨੇ ਜਿਹੜੇ ਕਿ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਨੇ। ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਫਿਰ ਇੱਥੇ ਛੱਡ ਕੇ ਜਾਵਾਂਗੇ ਤੇ ਸਾਡਾ ਕੰਮ ਜਦ ਤੱਕ ਤੁਹਾਡੀ ਅੱਖਾਂ ਦਾ ਕੰਮ ਪੂਰਾ ਨਹੀਂ ਹੋ ਜਾਂਦਾ, ਜਿੰਨੇ ਵੀ ਆਪਰੇਸ਼ਨ ਨਿਕਲਣ, ਚਾਹੇ ਇੱਕ ਨਿਕਲੇ, ਭਾਵੇਂ ਸੌ ਨਿਕਲਣ, ਭਾਵੇਂ ਦੋ ਸੌ ਨਿਕਲਣ, ਉਹ ਅਸੀਂ ਕਰਾ ਕੇ ਛੱਡਣੇ ਨੇ। ਤੇ ਸਾਡਾ ਮੇਨ ਕੰਮ ਇਹ ਹੈ ਵੀ ਲੋਕਾਂ ਨੂੰ, ਔਰ ਲਾਇਨ ਇੰਟਰਨੈਸ਼ਨਲ ਦਾ ਮੇਨ ਜਿਹੜਾ ਸ਼ੁਰੂਆਤ ਹੋਈ ਸੀ, ਅੱਜ ਤਾਂ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ, ਐਨਵਾਇਰਮੈਂਟ ਦਾ ਹੈ, ਬਲੱਡ ਡੋਨੇਸ਼ਨ ਦਾ। ਜਦੋਂ ਅਸੀਂ ਸੌ ਸਾਲ ਪਹਿਲੇ ਇਹਦੀ ਸ਼ੁਰੂਆਤ ਕੀਤੀ ਸੀ, ਉਹ ਵਿਜ਼ਨ ਤੋਂ ਕੀਤੀ ਸੀ, ਸਾਈਟ ਤੋਂ ਹੀ ਕੀਤੀ ਸੀ। ਤਾਂ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਬਾਦ ਪੂਰੇ ਇਲਾਕਾ ਨਿਵਾਸੀਆਂ ਨੂੰ, ਜਾਗਰੂਕ ਮੰਚ ਦੇ ਅ, ਅਹੁਦੇਦਾਰਾਂ ਨੂੰ ਤੇ ਨਾਲ ਹੀ ਸਾਡਾ ਬਹੁਤ ਹੀ ਚਮਕਦਾ ਹੋਇਆ ਕਲੱਬ ਲਾਇਨਜ਼ ਕਲੱਬ ਲੁਧਿਆਣਾ ਵੇਜੀਟੇਰੀਅਨ ਦੇ ਇੱਕ ਇੱਕ ਮੈਂਬਰ ਨੂੰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੋਜੈਕਟ ਲੱਗਾ ਹੈ। Thank you. ਜੈ ਹਿੰਦ, ਜੈ ਲਾਇਨਜ਼।
ਤੁਸੀਂ ਮਾਣ ਬਖਸ਼ਿਆ, ਟਾਈਮ ਕੱਢਿਆ ਸਾਡੇ ਵਾਸਤੇ, ਔਰ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਸਾਰੇ ਹਿੰਦੁਸਤਾਨ ਲਈ ਤੁਸੀਂ ਕੰਮ ਕਰਦੇ ਹੋ ਤੇ ਅਸੀਂ ਜਦੋਂ ਵੀ ਯਾਦ ਕਰਦੇ ਹਾਂ, ਸਾਡੇ ਲਈ ਹਮੇਸ਼ਾ ਤੁਹਾਡੇ ਕੋਲ ਟਾਈਮ ਹੁੰਦਾ ਹੈ, ਭਾਵੇਂ ਕਿੰਨਾ ਵੀ ਸ਼ਡਿਊਲ ਟਾਈਟ ਹੋਵੇ। ਬੜੇ ਮਾਣ ਦੀ ਗੱਲ ਹੈ। ਧੰਨਵਾਦ ਬਹੁਤ ਬਹੁਤ। ਮੈਂ
ਸ਼ਾਮਲ ਹੋਏ ਸਾਡੇ ਮੁੱਖ ਮਹਿਮਾਨ ਸ਼੍ਰੀਮਾਨ ਜੋਗੇਸ਼ ਸੋਨੀ ਜੀ, ਜਿਹੜੇ ਕਿ ਲਾਇਨਜ਼ ਕਲੱਬ ਦੇ ਪ੍ਰੈਜ਼ੀਡੈਂਟ ਨੇ ਲੁਧਿਆਣੇ ਜ਼ਿਲ੍ਹੇ ਦੇ, ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਲਾਇਨਜ਼ ਅਤੇ ਸ਼ੰਕਰਾ ਆਈ ਹਸਪਤਾਲ ਤੋਂ ਸਾਡੇ ਡਾਕਟਰ ਸਾਹਿਬਾਨ ਅਤੇ ਉਹਨਾਂ ਦੀ ਟੀਮ, ਸਾਡੇ ਦਲਿਤ ਜਾਗਰਤੀ ਫੈਡਰੇਸ਼ਨ ਦੇ ਸਾਡੇ ਸੀਨੀਅਰ ਆਗੂ ਜਿਹੜੇ ਇੱਥੇ ਮੌਜੂਦ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੈਂ ਸ਼ੰਕਰਾ ਆਈ ਹਸਪਤਾਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਇਸ ਆਈ ਕੈਂਪ ਦੇ ਵਿੱਚ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਰੇਸ਼ਨ ਬਹੁਤ ਮਹਿੰਗੇ ਹੁੰਦੇ ਨੇ। ਇੱਕ ਬੰਦਾ ਅੱਖਾਂ ਦਾ ਆਪਰੇਸ਼ਨ ਕਰਾਉਣ ਚੱਲ ਜਾਵੇ, ਉਹਦਾ ਬਾਈ ਤੇਈ ਹਜ਼ਾਰ ਰੁਪਇਆ ਲੱਗ ਜਾਂਦਾ, ਕਿਉਂਕਿ ਲੈਂਜਾਂ ਦੇ ਹਿਸਾਬ ਨਾਲ ਇਹ ਆਪਰੇਸ਼ਨ ਹੁੰਦੇ ਨੇ। ਦਸ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਨੇ ਜਿਹੜੇ ਪੱਚੀ ਤੀਹ ਪੈਂਤੀ ਤੱਕ ਚਲੇ ਜਾਂਦੇ ਨੇ। ਇਸ ਲਈ ਇਹਨਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਕੇ ਜਿਹੜਾ ਅੱਜ ਦਾ ਕੈਂਪ ਲਗਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ ਧੰਨਵਾਦ ਪੰਜਾਬ ਸਰਕਾਰ ਦਾ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇਸ ਕੈਂਪ ਦੀ ਪ੍ਰਵਾਨਗੀ ਦਿੱਤੀ, ਅਤੇ ਲਾਇਨਜ਼ ਕਲੱਬ ਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਸ ਦਿਨ ਮੈਂ ਪਹਿਲੇ ਦਿਨ ਸਰਦਾਰ ਅਵਤਾਰ ਸਿੰਘ ਜੀ ਨੂੰ ਮਿਲਿਆ, ਮੈਨੂੰ ਕਿਸੇ ਮੇਰੇ ਮਿੱਤਰ ਨੇ ਮਿਲਾਇਆ ਇਹਨਾਂ ਨੂੰ, ਸਾਡਾ ਆਪਸ ਵਿੱਚ ਮੇਲ ਹੋਇਆ, ਆਪਸ ਵਿੱਚ ਗੱਲਾਂ ਬਾਤਾਂ ਜਦੋਂ ਹੋਈਆਂ, ਯਾਰ ਮੇਰਾ ਮਨ ਜਿਹੜਾ ਇਹਨਾਂ ਦੀ ਸੇਵਾ ਦੇਖ ਕੇ ਪਸੀਜ ਗਿਆ ਵੀ ਯਾਰ ਇੰਨੀ ਸੇਵਾ, ਕਿਉਂਕਿ ਹਰੇਕ ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ ਅੱਜ ਕੱਲ੍ਹ ਤਾਂ। ਸਾਡੇ ਕਈ ਸਾਥੀ ਜਿਹੜੇ ਨੇ ਟਾਈਮ ਤੇ ਨਹੀਂ ਪਹੁੰਚਦੇ। ਇਹ ਦੇਖ ਲਓ, ਆਪਣਾ ਸਾਰਾ ਕੰਮ ਇਹਨਾਂ ਦਾ ਬਹੁਤ ਵੱਡਾ ਕਾਰੋਬਾਰ, ਇਹਨਾਂ ਦੀ ਫੈਕਟਰੀ ਹੈ ਬਹੁਤ ਵੱਡੀ, ਪਰਮਾਤਮਾ ਇਹਨਾਂ ਦੇ ਕੰਮ ਨੂੰ ਚੜ੍ਹਦੀ ਕਲਾ ਬਖਸ਼ੇ। ਇਹਨਾਂ ਦਾ ਆਪਣਾ ਕੰਮਕਾਰ ਹੈ, ਆਪਣਾ ਕੰਮਕਾਰ ਛੱਡ ਕੇ ਸਾਡੇ ਦੇ ਵਿੱਚ ਬੈਠੇ ਹੋਏ ਨੇ। ਅਸੀਂ ਇੱਕ ਦੂਜੇ ਤੋਂ ਵੈਰ ਵਿਰੋਧ ਭੁੱਲ ਕੇ ਭੁੱਲ ਕੇ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਲੋਕਾਂ ਦੀ ਇੱਕ ਦੂਜੇ ਦੀ ਮਦਦ ਕਰੀਏ। ਇਹੀ ਅਸਲੀ ਅੱਜ ਦੇ ਜਿਹੜਾ ਇਹ ਅਸਲੀ ਸੁਨੇਹਾ ਆ ਸਾਡੇ ਅਵਤਾਰ ਸਿੰਘ ਜੀ ਵੱਲੋਂ ਅਤੇ ਸਾਡੇ ਜੋਗੇਸ਼ ਸੋਨੀ ਜੀ ਵੱਲੋਂ। ਪ੍ਰਧਾਨ ਜੀ, ਮਿਹਨਤ ਕਰਕੇ ਲੋਕ ਸਾਰੇ ਰੋਟੀ ਖਾਂਦੇ ਨੇ, ਇਸ ਲਈ ਇਹ ਕੈਂਪ ਜਿਹੜੇ ਨੇ ਸਾਡੇ ਵਾਸਤੇ ਬਹੁਤ ਵਰਦਾਨ।
ਇਹ ਪ੍ਰੋਗਰਾਮ ਇਸੇ ਤਰੀਕੇ ਇੱਕ ਡੇਢ ਵਜੇ ਤੱਕ ਚੱਲਦਾ ਰਹੇਗਾ। ਤੁਸੀਂ ਹੁਣ ਵੀ ਜਿੱਥੇ ਤੁਹਾਡੀ ਅਪਰੋਚ ਹੈਗੀ ਹੈ, ਫੋਨ ਕਰੋ। ਜਿਹੜੇ ਆਪਰੇਸ਼ਨ ਜਿਨ੍ਹਾਂ ਦੇ ਹੋਣੇ, ਚਾਹੇ ਉਹ ਦੋ ਨੇ, ਦਸ ਨੇ ਜਾਂ ਸੌ, ਉਸ ਗੱਲ ਦੀ ਕੋਈ ਦਿੱਕਤ ਨਹੀਂ, ਉਹ ਸਾਰੇ ਅਸੀਂ ਕਰਾਂਗੇ। ਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਇੱਕ ਵਾਰੀ ਆਓ, ਡਾਕਟਰ ਸਾਹਿਬਾਨ ਨਾਲ ਇੱਕ ਇੱਕ ਫੋਟੋ ਹੋ ਜਾਏ, ਅੰਦਰ ਚੱਲਦੇ ਹਾਂ। ਇਲਾਕੇ 'ਚ ਆਵਾਜ਼ ਮਾਰਾਂਗੇ, ਦੱਸੋ ਵੀ ਕਿੱਥੇ ਕਿੱਥੇ ਲੋੜ ਹੈ।
ਬਾਪੂ ਜੀ, ਤੁਹਾਡੇ ਲੱਗ ਗਿਆ ਹੈ ਜੇਬ ਤੇ, ਉੱਥੇ ਬੈਠ ਜਾਓ ਤੁਸੀਂ, ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਹੁਣ।
ਸਾਨੂੰ।
ਸਿੰਘ ਜੀ ਹੀਰਾ ਕੁਰਾਲਗੜ੍ਹ ਵਾਲੇ।
ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ।
ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋੜਵੰਦਾਂ ਵਾਸਤੇ ਸਿਹਤ ਦਾ ਜੋ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਭਾਈ ਜੀ ਭਾਈ ਸਰਬਜੀਤ ਜੀ ਕੜਿਆਣਾ, ਜਿਹੜੇ ਕਿ ਪ੍ਰਧਾਨ ਹਨ ਦਲਿਤ ਜਾਗਰਤੀ ਫੈਡਰੇਸ਼ਨ ਦੇ, ਉਹਨਾਂ ਦੇ ਸਹਿਯੋਗ ਨਾਲ ਲਾਇਨਜ਼ ਕਲੱਬ ਲੁਧਿਆਣਾ ਵੇਜੀਟਰੀਅਨ, ਸ਼ੰਕਰਾ ਹਸਪਤਾਲ ਦੇ ਮਾਹਰ ਡਾਕਟਰਾਂ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਅੱਜ ਇੱਥੇ ਆਪਾਂ ਹੁਣ ਮੌਜੂਦ ਹਾਂ excellent public school, main road, Mianwal, Ludhiana ਵਿਖੇ, ਜਿਸ ਦੇ ਵਿੱਚ ਜਿੱਥੇ ਲਾਇਨਜ਼ ਕਲੱਬ ਦੇ ਪ੍ਰਧਾਨ ਜੀ, ਉੱਘੀਆਂ ਸ਼ਖਸੀਅਤਾਂ ਕੈਪਟਨ ਸੁਖਜੀਤ ਜੀ, ਮਿਸਟਰ ਡਾਕਟਰ ਧਰਮ ਸਿੰਘ ਜੀ, ਚੇਅਰਮੈਨ ਸਾਹਿਬ ਅਵਤਾਰ ਸਿੰਘ ਜੀ, ਡਾਕਟਰ ਗੁਪਤਾ ਜੀ ਅਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਯੋਗੇਸ਼ ਸੋਨੀ ਜੀ ਅਤੇ ਸਮੂਹ ਸਹਿਯੋਗੀ ਸਾਰੇ ਵਧਾਈ ਦੇ ਪਾਤਰ ਹਨ ਕਿ ਇਸ ਇਲਾਕੇ ਦੇ ਵਿੱਚ ਜੋ ਅੱਖਾਂ ਦਾ ਜਿਹੜੀ ਕਿ ਵਿੱਦਿਆ ਹੈ, ਉਹ ਅੱਖਾਂ ਦੇ ਨਾਲ, ਰੋਸ਼ਨੀ ਦੇ ਨਾਲ ਪੜ੍ਹੀ ਜਾਂਦੀ ਹੈ, ਦੁਨੀਆ ਨੂੰ ਵੇਖਿਆ ਜਾਂਦਾ ਹੈ। ਅੱਖਾਂ ਸਰੀਰ ਦਾ ਉਹ ਬਹੁਤ ਹੀ ਜ਼ਰੂਰੀ ਅੰਗ ਹਨ, ਜਿਸ ਤੋਂ ਬਿਨਾਂ ਆਪਾਂ ਚੱਲ ਫਿਰ ਨਹੀਂ ਸਕਦੇ, ਵੇਖ ਨਹੀਂ ਸਕਦੇ। ਔਰ ਇਹ ਸੇਵਾ ਜੋ ਇਹਨਾਂ ਉੱਘੇ ਸ਼ਖਸੀਅਤਾਂ ਵੱਲੋਂ ਕਰਵਾਈ ਜਾ ਰਹੀ ਹੈ, ਆਲ ਇੰਡੀਆ ਆਦਿ ਧਰਮ ਵੱਲੋਂ, ਸ਼੍ਰੀ ਖੁਰਾਲਗੜ੍ਹ ਸਾਹਿਬ ਵੱਲੋਂ, ਸਾਰਿਆਂ ਦਾ ਜਿੱਥੇ ਧੰਨਵਾਦ ਹੈ, ਉੱਥੇ ਜੋ ਅੱਜ ਲੋੜਵੰਦ ਵੀਰ ਇਸ ਕੈਂਪ ਦੇ ਵਿੱਚ ਹਾਜ਼ਰ ਹੋ ਕੇ ਚੈੱਕਅਪ ਕਰਵਾ ਰਹੇ ਹੈ ਜਾਂ ਆਪਰੇਸ਼ਨ ਕਰਾਉਣੇ ਹੈ, ਉਹ ਜ਼ਰੂਰ ਜੋ ਡਾਕਟਰਸ ਤੁਹਾਨੂੰ ਪ੍ਰੀਕਾਸ਼ਨ ਦਿੰਦੇ ਆ, ਭਾਵ ਕਿ ਤੁਹਾਨੂੰ ਕੁਝ ਅੱਖਾਂ ਦੇ ਪ੍ਰਤੀ ਜਾਗਰੂਕ ਕਰਦੇ ਆ ਕਿ ਕਿਸ ਤਰ੍ਹਾਂ ਤੁਸੀਂ ਇਹ ਸਾਵਧਾਨੀ ਵਰਤਣੀ ਹੈ।
ਲੋ ਜੀ, ਜਰਾ ਮੈਨੂੰ ਸੰਭਾਲਿਓ।
ਐਨਕਾਂ ਐਨਕਾਂ ਕਿਹੜੇ ਪਾਸੇ ਲਾਉਂਦੇ?
ਬਾਹਰ, ਉਹ ਬਾਹਰ ਫੋਟੋ ਖਿਚਾਉਂਦੇ ਆ, ਚੱਲਾਂ ਕਿਸੇ ਹੋਰ ਨੂੰ ਦੇ ਦਿਓ।
ਮੈਡੀਸਨ ਕਿੱਧਰ ਪਏ ਨੇ?
ਬਾਹਰ ਇੱਕ ਫੋਟੋ ਖਿੱਚਦੇ ਆ। ਅਰੇ ਤੁਸੀਂ ਇੱਧਰ ਆਓ, ਇੱਧਰ ਆਓ, ਕੋਈ ਗੱਲ ਨਹੀਂ।
ਕਹਿੰਦੇ ਮੇਲਾ ਭਰਿਆ ਨਹੀਂ ਛੱਡ ਕੇ ਜਾਣਾ। ਹਾਂ, ਛੁੱਟੀ ਲੈਂਦੇ ਇੱਧਰ।
ਖੜ ਜਾਓ
ਮੈਂ ਕਿਹਾ ਇਹ ਛੁੱਟੀ ਮੰਗਦੇ ਆ।
ਅਮਰਜੀਤ, ਆ ਜਾ।
ਆਜੋ।
ਘੁਮਾ ਲੈਨੇ ਆਪਾਂ। ਕੈਂਪ ਲਾਇਆ ਗਿਆ ਲਾਇਨਸ ਕਲੱਬ ਦਾ, ਕਿੰਨਵਾਂ ਕੈਂਪ ਆ ਤੇ ਕੀ ਪ੍ਰਬੰਧ ਕੀਤੇ ਗਏ ਨੇ ਜੀ, ਕਿੰਨੇ ਪੇਸ਼ੈਂਟ ਨੇ ਜਿਨ੍ਹਾਂ ਦੇ ਆਪਰੇਸ਼ਨ ਹੋਣਗੇ, ਉਹਦੇ ਬਾਰੇ?
ਅੱਜ ਇੱਥੇ ਸਾਡੇ ਲਾਇਨਸ ਕਲੱਬ ਵੈਜੀਟੇਰੀਅਨ, ਉਹਨਾਂ ਦੇ ਸਮੂਹ ਟੀਮ ਆਈ ਹੋਈ ਹੈ ਤੇ ਅੱਖਾਂ ਦਾ ਮੁਫਤ ਚੈੱਕਅਪ ਆਪਰੇਸ਼ਨ ਕੈਂਪ ਇੱਥੇ ਲੱਗਾ ਹੈ with the cooperation of Sankara Hospital and Dalit Jagriti Federation ਦੇ ਪੂਰੇ ਨੁਮਾਇੰਦੇ ਜੋ ਕਿ ਇੱਥੇ ਮੌਜੂਦ ਨੇ। ਸਾਡੇ ਲਾਇਨ ਇੰਟਰਨੈਸ਼ਨਲ ਦਾ ਕੰਮ ਹੀ ਹੈ ਕਿ ਸੇਵਾ ਕਰਨਾ ਔਰ ਸਾਡੀ ਸ਼ੁਰੂਆਤ ਇੱਕ ਸੌ ਸੱਤ ਸਾਲ ਪਹਿਲੇ ਇੱਥੇ ਹੋਈ ਹੈ, ਆਪਣਾ ਅ, ਜਿਹੜਾ ਸਾਡਾ ਅਮਰੀਕਾ ਤੋਂ ਸ਼ੁਰੂ ਹੋਈ ਹੈ।
ਅਮਰੀਕਾ 'ਚ।
ਅੱਜ ਸਾਡੇ ਤਕਰੀਬਨ ਚੌਦਾਂ ਲੱਖ member all over the world ਹੈਗੇ ਨੇ, ਜਿਹੜੇ ਕਿ ਦਿਨ ਰਾਤ ਸੇਵਾ ਦੇ ਵਿੱਚ ਲੱਗੇ ਹੋਏ ਨੇ। ਔਰ ਸਾਡਾ ਕੰਮ ਔਰ ਇਹਦੀ ਇਸ ਲਾਇਨ ਇੰਟਰਨੈਸ਼ਨਲ, ਅੱਜ ਤਾਂ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ, ਇਹਦੀ ਸ਼ੁਰੂਆਤ ਹੀ ਮਤਲਬ ਵਿਜ਼ਨ ਤੋਂ ਹੋਈ ਹੈ ਔਰ ਵਿਜ਼ਨ ਦਾ ਕੰਮ, ਐਂਡ I will congratulate ਸਾਡੇ ਕਲੱਬ ਨੂੰ, ਉਹਨਾਂ ਦਾ ਦਲਿਤ ਜਾਗਰਤੀ ਫੈਡਰੇਸ਼ਨ ਔਰ ਸ਼ੰਕਰਾ ਹਸਪੀਟਲ ਨੂੰ, ਜਿਨ੍ਹਾਂ ਕਿ ਆਪਣੀ ਬਹੁਤ ਵਧੀਆ ਸਮਾਜ ਦੀ ਸੇਵਾ ਅੱਜ ਕੀਤੀ ਹੈ। Thank you. ਜੈ ਹਿੰਦ, ਜੈ ਲਾਇਨਸ।
ਜੀ ਹਾਂਜੀ, ਹਰਿਆਣਾ ਜੀ, ਅੱਜ ਦਾ ਜਿਹੜਾ ਕੈਂਪ ਲਾਇਆ ਗਿਆ ਜੀ, ਕਿੰਨੇ ਕੁ ਬੈਨੀਫੀਸ਼ਰੀ ਪਹੁੰਚ ਚੁੱਕੇ ਨੇ ਜੀ, ਉਹਦੇ ਬਾਰੇ?
ਅੱਜ ਦੇ ਇਸ ਕੈਂਪ ਦੀ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਲਾਇਨਜ਼ ਕਲੱਬ ਨੂੰ ਅਤੇ ਸ਼ੰਕਰਾ ਆਈ ਹਸਪਤਾਲਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸਾਰੀ ਟੀਮ ਇੱਥੇ ਮੌਜੂਦ ਹੈ। ਉਹਨੂੰ ਸ਼ੰਕਰਾ ਆਈ ਹਸਪਤਾਲ ਅਤੇ ਲਾਇਨਜ਼ ਕਲੱਬ ਦੇ ਸਹਿਯੋਗ ਨਾਲ ਜਿਹੜਾ ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ, ਇਸ ਕੈਂਪ ਦੇ ਵਿੱਚ ਤਕਰੀਬਨ ਢਾਈ ਸੌ ਦੇ ਕਰੀਬ ਮਰੀਜ਼ ਹਜੇ ਤੱਕ ਪਹੁੰਚ ਚੁੱਕੇ ਨੇ। ਹਜੇ ਬਾਰਾਂ ਵਜੇ ਨੇ, ਕਿਉਂਕਿ ਦੋ ਵਜੇ ਤੱਕ ਦਾ ਟਾਈਮ ਆ। ਢਾਈ ਸੌ ਦੇ ਕਰੀਬ ਮਰੀਜ਼ ਪਹੁੰਚ ਚੁੱਕੇ ਨੇ ਜਿਨ੍ਹਾਂ ਨੇ ਆਪਣਾ ਚੈੱਕਅਪ ਕਰਵਾਇਆ ਅਤੇ ਜਿਹੜੇ ਆਪਰੇਸ਼ਨ ਨੇ ਉਹ ਪੰਦਰਾਂ ਵੀਹ ਕੁ ਦੇ ਕਰੀਬ ਹੋ ਚੁੱਕੇ ਨੇ।
ਤੇ ਮੈਨੂੰ ਉਮੀਦ ਆ ਵੀ ਤੀਹ ਚਾਲੀ ਦੇ ਕਰੀਬ ਇੱਥੇ ਆਪਰੇਸ਼ਨ ਹੋਣਗੇ। ਮੈਂ ਸਾਰੀ ਟੀਮ ਦਾ, ਸ਼ੰਕਰ ਆਈ ਹਸਪਤਾਲ ਤੇ ਲਾਇਨਜ਼ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਕੈਂਪ ਦੇ ਵਿੱਚ ਫ੍ਰੀ ਆਪਰੇਸ਼ਨ, ਅੱਖਾਂ ਦੀਆਂ ਐਨਕਾਂ ਅਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਮੈਂ ਸਾਡੀ ਸਾਰੀ ਟੀਮ ਦਾ ਅਤੇ ਲਾਇਨਜ਼ ਕਲੱਬ ਦਾ ਅਤੇ ਸ਼ੰਕਰ ਆਈ ਹਸਪਤਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜੀ ਬੱਸ ਆ, ਉਹ ਲੈ ਕੇ ਜਾਊ ਮਰੀਜ਼ਾਂ ਨੂੰ ਤੇ ਛੱਡ ਕੇ ਵੀ ਜਾਊ ਫਿਰ?
ਹਾਂਜੀ, ਬੱਸ ਇਹਨਾਂ ਦੀ ਖੜੀ ਆ ਆਈ ਹਸਪਤਾਲਾਂ ਦੀ, ਸ਼ੰਕਰ ਆਈ ਹਸਪਤਾਲਾਂ ਦੀ। ਉਹ ਸਾਰੇ ਮਰੀਜ਼ਾਂ ਨੂੰ ਹੁਣੇ ਬਿਠਾਇਆ ਹੋਇਆ ਇੱਥੇ ਅਸੀਂ, ਉਹਨਾਂ ਨੂੰ ਨਾਲ ਹੀ ਲਿਜਾ ਕੇ ਜਾਣਗੇ। ਹੁਣ ਆਪਰੇਸ਼ਨ ਕਰਕੇ ਫਿਰ ਉਹ ਇੱਥੇ ਛੱਡ ਕੇ ਵੀ ਜਾਣਗੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਖਾਣ ਪੀਣ ਦਾ ਜਿਹੜਾ ਉੱਥੇ ਡਾਈਟ ਦਾ ਜਿਹੜਾ ਭੋਜਨ ਦਾ ਪ੍ਰਬੰਧ?
ਡਾਈਟ ਦਾ ਵੀ ਪੂਰਾ ਪ੍ਰਬੰਧ ਆ ਸਾਰਾ। ਅਸੀਂ ਵੀ ਇੱਥੇ ਲੰਗਰ ਤਿਆਰ ਕੀਤਾ ਹੋਇਆ, ਠੀਕ ਹੈ।
ਪੂਰਾ ਫ੍ਰੀ ਉੱਥੇ।
ਸਾਡੇ ਵੱਲੋਂ ਵੀ ਲੰਗਰ ਤਿਆਰ ਆ। ਜਿਹੜੇ ਜਿਹੜੇ ਮਰੀਜ਼ਾਂ ਨੇ ਆਪਰੇਸ਼ਨ ਦੇ ਵਿੱਚ ਜਾਣਾ, ਉਹਨਾਂ ਨੂੰ ਇੱਥੇ ਲੰਗਰ ਛਕਾ ਕੇ ਅਸੀਂ ਭੇਜਾਂਗੇ।
ਹੂੰ
ਉੱਥੇ ਵੀ ਸਾਰਾ ਲੰਗਰ ਦਾ ਪੂਰਾ ਪ੍ਰਬੰਧ ਆ ਪੇਸ਼ੈਂਟ ਦਾ।
ਪੇਸ਼ੈਂਟ। ਸਾਹਨੇਵਾਲ ਹਲਕੇ 'ਚ ਕਿੰਨਾ ਕੈਂਪ ਆ ਜੀ ਤੁਹਾਡਾ ਇਹ?
ਸਾਹਨੇਵਾਲ ਕੈਂਪ ਦੇ ਵਿੱਚ ਸਾਡਾ ਤਕਰੀਬਨ ਪੰਜਵਾਂ ਕੈਂਪ ਆ। ਅਸੀਂ ਲਾਇਨਜ਼ ਕਲੱਬ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੰਦਾਂ ਦਾ ਕੈਂਪ ਅਤੇ ਫ੍ਰੀ ਮੈਡੀਕਲ ਕੈਂਪ ਅਤੇ ਹੋਰ ਆਈ ਕੈਂਪ, ਜਿਹੜੇ ਅੱਖਾਂ ਦੇ ਆਪਰੇਸ਼ਨ ਕੈਂਪਾਂ ਲਗਾਵਾਂਗੇ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ।
ਜੀ ਹਾਂਜੀ ਸਰ, ਅੱਜ ਜਿਹੜਾ ਕੈਂਪ ਲਾਇਆ ਗਿਆ ਜੀ ਸਮਾਜ ਦੀ ਭਲਾਈ ਦੇ ਲਈ, ਉਹਦੇ ਬਾਰੇ ਕਿੰਨੇ ਕੁ ਲੋਕ ਆ ਚੁੱਕੇ ਆ, ਕਿੰਨੀ ਲੋੜ ਸੀ ਇਸ ਇਲਾਕੇ ਦੇ ਵਿੱਚ ਕਿ ਪਛੜਿਆ ਇਲਾਕਾ ਮੰਨਿਆ ਜਾਂਦਾ ਇਹ?
ਇਲਾਕਾ ਭਾਵੇਂ ਕਿ ਲੁਧਿਆਣੇ ਤੋਂ ਇਹ ਵੀਹ ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਕਿਸੇ ਕਾਰਨਾਂ ਕਰਕੇ ਅਣਗੌਲਿਆ ਗਿਆ, ਜਿਸ ਦਾ ਹੁਣ ਸਿਹਰਾ ਜਿਹੜਾ ਹੈ, ਜਿੱਥੇ ਸ਼ੰਕਰਾ ਹਸਪਤਾਲ ਹੈ ਉਹ ਤੇ ਪੂਰੇ ਭਾਰਤ ਦੇ ਵਿੱਚ ਕੇਰਲਾ ਤੋਂ ਸਟਾਰਟ ਹੋ ਕੇ ਚੱਲਿਆ ਹੋਇਆ।
ਹੂੰ ਹੂੰ
ਲੁਧਿਆਣਾ ਤੋਂ ਅੱਜ ਲਾਇਨਜ਼ ਕਲੱਬ ਵਾਲੇ ਪੂਰੀ ਟੀਮ ਦਾ, ਜਿਨ੍ਹਾਂ ਨੇ ਦਲਿਤ ਜਾਗ੍ਰਿਤੀ ਫੈਡਰੇਸ਼ਨ ਦੇ ਰਾਹੀਂ, ਸਰਬਜੀਤ ਕੜਿਆਣਾ ਦੇ ਰਾਹੀਂ, ਸਮੁੱਚੀ ਟੀਮ ਦੇ ਰਾਹੀਂ ਇਸ ਇਲਾਕੇ ਦੇ ਵਿੱਚ, ਭਾਵ ਕਿ ਮੀਓਵਾਲ ਦੇ ਐਕਸੀਲੈਂਟ ਸਕੂਲ ਦੇ ਵਿੱਚ ਉਹਨਾਂ ਲੋੜਵੰਦ ਲੋਕਾਂ ਵਾਸਤੇ ਘਰੇ ਹਸਪਤਾਲ ਚੱਕ ਕੇ ਲੈ ਆਂਦਾ। ਇਸ ਦੇ ਵਾਸਤੇ ਅਸੀਂ ਜਿੱਥੇ ਸਮੁੱਚੇ ਅਹੁਦੇਦਾਰਾਂ ਨੂੰ, ਲਾਇਨਜ਼ ਕਲੱਬ ਦੇ ਨੂੰ, ਸ਼ੰਕਰਾ ਆਈ ਹਸਪਤਾਲ ਨੂੰ ਔਰ ਦਲਿਤ ਜਾਗਰਤੀ ਫੈਡਰੇਸ਼ਨ ਦਾ ਧੰਨਵਾਦ ਕਰਦੇ ਹਾਂ, ਉੱਥੇ ਤੁਹਾਡਾ ਸਮੁੱਚੇ ਮੀਡੀਆ ਦਾ ਵੀ ਧੰਨਵਾਦ ਹੈ, ਕਿਉਂਕਿ ਤੁਸੀਂ ਇਸ ਇਲਾਕੇ ਦੇ ਵਿੱਚ ਸਾਰਿਆਂ ਨੂੰ ਜਾਗਰੂਕ ਕਰੋਗੇ। ਇਸੇ ਤਰ੍ਹਾਂ ਲਾਇਨਜ਼ ਕਲੱਬ ਔਰ ਦਲਿਤ ਜਾਗਰਤੀ ਫੈਡਰੇਸ਼ਨ ਦੇ ਰਾਹੀਂ ਹੋਰ ਵੀ ਕੈਂਪ, ਮੈਡੀਕਲ ਸਿਹਤ ਸੇਵਾਵਾਂ ਜਿਹੜੀਆਂ ਲਾਉਣ ਦਾ ਭਰੋਸਾ ਪ੍ਰਧਾਨ ਜੀ ਵੱਲੋਂ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਨੂੰ ਵੱਧ ਤੋਂ ਵੱਧ ਪ੍ਰਚਾਰੋ ਤੇ ਲੋੜਵੰਦ ਇਸ ਦਾ ਲਾਭ ਲੈਣ।
ਜਿਵੇਂ ਪ੍ਰਾਈਵੇਟ ਆ ਜਿਹੜੇ ਹਜ਼ਾਰਾਂ ਰੁਪਏ ਲੈ ਲੈਂਦੇ ਆ ਜੀ, ਇਹ ਸੇਵਾ ਕਿਸ ਤਰ੍ਹਾਂ ਦੇਖਦੇ ਹੋ ਕਿ ਲਾਇਨਜ਼ ਕਲੱਬ ਲੱਗਿਆ ਸੇਵਾ 'ਚ ਲਗਾਤਾਰ?
ਇਸ ਤਰ੍ਹਾਂ ਹੈ ਕਿ ਜਿਹੜਾ ਸ਼ੰਕਰਾ ਆਈ ਹਸਪੀਟਲ ਹੈ, ਉਸ ਦੇ ਵਿੱਚ ਦੋ ਤਰ੍ਹਾਂ ਦਾ ਇਲਾਜ ਹੁੰਦਾ ਹੈ। ਜੇਕਰ ਮਰੀਜ਼ ਓ ਪੀ ਡੀ ਵਿੱਚ ਜਾਂਦਾ ਹੈ ਤੇ ਉਹ ਬਹੁਤ ਮਹਿੰਗਾ ਇਲਾਜ ਹੈ। ਮਹਿੰਗਾ ਕਿਉਂ ਹੈ? ਕਿਉਂਕਿ ਉਹ ਬਹੁਤ ਸੁਪਰ ਸਪੈਸ਼ਲਟੀ ਹਸਪੀਟਲ ਹੈ ਜੋ ਸ਼ੰਕਰਾ ਆਈ ਹਸਪੀਟਲ ਹੈ। ਪਰੰਤੂ ਲੋੜਵੰਦਾਂ ਵਾਸਤੇ ਉਹਨਾਂ ਨੇ ਇਹ ਸ਼ੁਰੂ ਕੀਤਾ ਹੋਇਆ, ਇਹ ਬਿਲਕੁਲ ਮੁਫਤ ਹੈ। ਦਵਾਈਆਂ ਮੁਫਤ ਹੈ, ਐਨਕਾਂ ਮੁਫਤ ਹੈ ਔਰ ਜੋ ਲੈਂਸ ਪਾਇਆ ਜਾਂਦਾ ਉਹ ਵੀ ਮੁਫਤ ਹੈ। ਔਰ ਇੱਥੋਂ ਤੱਕ ਕਿ ਜੋ ਇਹ ਸੇਵਾਵਾਂ ਕਰ ਰਹੀਆਂ ਜਾਂ ਕਹਿ ਸਕਦੇ ਹਾਂ ਕਿ ਲਾਇਨਜ਼ ਕਲੱਬ ਔਰ ਦਲਿਤ ਫੈਡਰੇਸ਼ਨ ਜੋ ਹੈ, ਜਾਗਰਤੀ ਫੈਡਰੇਸ਼ਨ ਹੈ, ਇਹਨਾਂ ਵੱਲੋਂ ਵੀ ਖਾਣ ਪੀਣ ਦਾ ਵੀ ਨਾਲ ਪ੍ਰਬੰਧ ਕੀਤਾ ਗਿਆ ਹੈ। ਉੱਥੇ ਸ਼ੰਕਰ ਆਈ ਹਸਪੀਟਲ ਦੇ ਵਿੱਚ ਬਹੁਤ ਵਧੀਆ ਬਿਲਡਿੰਗ ਹੈ, ਬਹੁਤ ਵਧੀਆ ਅਰੇਂਜਮੈਂਟ ਹੈ, ਕਿਉਂਕਿ ਅਸੀਂ ਲਗਾਤਾਰ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਕੈਂਪ ਹੈ, ਪਹਿਲਾਂ ਹੀ ਆਲ ਇੰਡੀਆ ਆਤਰ ਮਿਸ਼ਨ ਵੱਲੋਂ ਸ਼੍ਰੀ ਚਰਨ ਚੁੱਗਾ ਸੱਚਖੰਡ ਖੁਰਾਲਗੜ੍ਹ ਸਾਹਿਬ ਦੇ ਰਾਹੀਂ ਬਹੁਤ ਸਾਰੇ ਕੈਂਪ ਲਵਾ ਰਹੇ ਹਾਂ ਔਰ ਲਗਾਏ ਜਾ ਰਹੇ ਆ। ਇਸ ਕਰਕੇ ਬਹੁਤ ਵਧੀਆ ਸਹੂਲਤ ਹੈ, ਇਹਨੂੰ ਬਿਨਾਂ ਝਿਜਕ ਜਿਹੜਾ ਉਹ ਤੁਸੀਂ ਇਸ ਦੇ ਵਿੱਚ ਆਓ। ਲਾਇਨਸ ਕਲੱਬ ਵਾਲਿਆਂ ਨੇ ਜਗ੍ਹਾ ਜਗ੍ਹਾ ਤੇ ਇਹ ਜੋ ਸੁਵਿਧਾ ਲੋੜਵੰਦਾਂ ਵਾਸਤੇ ਸ਼ੁਰੂ ਕੀਤੀ ਹੈ, ਉਸ ਦੇ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਖਾਸ ਕਰਕੇ ਤੁਹਾਡਾ ਮੀਡੀਆ ਦਾ ਲੁਧਿਆਣਾ ਟੀਵੀ ਹੈ, ਸਰਵਣ ਪੰਜਾਬ ਹੈ ਔਰ ਭਾਈ ਸਾਹਿਬ ਜੀ ਇਹ ਕ੍ਰਾਈਮ ਪ੍ਰੈਸ ਹੈ। ਸੋ ਸਾਰਾ ਜਿੰਨਾ ਹੋਰ media, electronic media, print media ਆਇਆ, ਸਾਰਿਆਂ ਦਾ ਧੰਨਵਾਦ।
ਠੀਕ।
ਚੇਅਰਮੈਨ ਵਿਜ਼ਨ, ਅੱਜ ਦਾ ਇਹ ਪ੍ਰੋਗਰਾਮ ਲਾਇਨਜ਼ ਕਲੱਬ ਲੁਧਿਆਣਾ ਵੇਜੀਟਰੀਅਨ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ, ਦਲਿਤ ਜਾਗਰਤੀ ਫੈਡਰੇਸ਼ਨ ਤੇ ਸ਼ੰਕਰਾ ਆਈ ਹਸਪੀਟਲ ਦੇ ਸਹਿਯੋਗ ਨਾਲ। ਇਹ ਸਾਡੇ ਸੇਵਾ ਲਗਾਤਾਰ ਚੱਲ ਰਹੀ ਹੈ ਔਰ ਜਿੱਥੇ ਤੱਕ ਮੈਨੂੰ ਯਾਦ ਆ, ਵੀਹ ਕੁ ਸਾਲ ਤੇ ਮੈਨੂੰ ਹੋ ਗਏ, ਅਸੀਂ ਹਰ ਮਹੀਨੇ ਹੀ ਇੱਕ, ਦੋ, ਤਿੰਨ ਕੈਂਪ ਸਾਰੇ ਪੰਜਾਬ ਵਿੱਚ ਲਗਾ ਰਹੇ ਹਾਂ ਔਰ ਉਸ ਸਤਿਗੁਰ ਦੀ ਮਿਹਰ, ਸਾਡੇ ਸੀਨੀਅਰ ਲਾਇਨ ਲੀਡਰ ਦਾ ਸਾਨੂੰ ਸਹਿਯੋਗ ਹੈ ਵੀ ਹੁਣ ਤੱਕ ਗਿਆਰਾਂ ਹਜ਼ਾਰ ਤੋਂ ਵੱਧ ਆਪਰੇਸ਼ਨ ਅਸੀਂ ਫ੍ਰੀ ਕਰਾ ਚੁੱਕੇ ਹਾਂ। ਇਹਦੇ ਨਾਲ ਹਰ ਕੈਂਪ 'ਤੇ ਅਸੀਂ ਡੇਢ ਸੌ, ਦੋ ਸੌ ਲੋਕਾਂ ਨੂੰ ਫ੍ਰੀ ਐਨਕਾਂ ਦੇ ਰਹੇ ਹਾਂ, ਸੌ ਡੇਢ ਸੌ ਬੰਦਿਆਂ ਨੂੰ ਜੇ ਜ਼ਰੂਰਤ ਅਨੁਸਾਰ ਫ੍ਰੀ ਦਵਾਈਆਂ ਵੀ ਦੇ ਰਹੇ ਹਾਂ। ਚੈੱਕਅਪ ਪ੍ਰੋਪਰਲੀ ਫ੍ਰੀ ਹੁੰਦਾ। ਇੱਥੋਂ ਅਸੀਂ ਲਿਜਾਣ ਦੀ ਸੇਵਾ ਸ਼ੰਕਰਾ ਹਸਪੀਟਲ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਉੱਥੇ ਦੋ ਦਿਨ ਰੱਖਣਾ, ਆਪਰੇਸ਼ਨ ਕਰਨਾ ਤੇ ਵਾਪਸ ਛੱਡ ਕੇ ਜਾਣਾ, ਉਹ ਫ੍ਰੀ ਹੈ। ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਜਿਨ੍ਹਾਂ ਦੇ ਆਪਰੇਸ਼ਨਸ ਹੋਏ ਨੇ, ਉਹਨਾਂ ਨੂੰ ਰੀਚੈੱਕ ਵਾਸਤੇ ਵੀ ਘੰਟੇ ਵਾਸਤੇ ਬੁਲਾਇਆ ਜਾਂਦਾ। ਉਹ ਟੀਮ ਡਾਕਟਰਾਂ ਦੀ ਸਾਡੀ ਇੱਥੇ ਆਏਗੀ ਇੱਕ ਮਹੀਨੇ ਬਾਅਦ, ਤੋਂ ਇੱਥੇ ਆ ਕੇ ਚੈੱਕਅਪ ਵੀ ਕਰੇਗੀ। ਤੇ ਇਸ ਦੌਰਾਨ ਅਗਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਡੇ ਨੰਬਰ ਦਿੱਤੇ ਹੋਏ ਨੇ, ਉਹ ਸਾਨੂੰ ਅਪਰੋਚ ਕਰ ਸਕਦੇ ਨੇ। ਔਰ ਨਾਲ ਦੀ ਨਾਲ ਮੈਂ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ, ਤੁਹਾਨੂੰ ਪ੍ਰੈਸ ਨੂੰ ਵੀ, ਵੀ ਸਾਡੇ ਸਾਰੇ ਪੰਜਾਬ ਵਿੱਚ ਇਹ ਕੰਮ ਚੱਲ ਰਿਹਾ। ਤੁਸੀਂ ਜਿੱਥੇ ਦੇਖੋ ਵੀ ਜ਼ਰੂਰਤ ਹੈਗੀ, ਜਿਹਨਾਂ ਪਿੰਡਾਂ 'ਚ ਮੇਨ ਸਾਡਾ ਮੰਤਵ ਇਹ ਹੁੰਦਾ ਵੀ ਦੋ ਤਿੰਨ ਸੌ ਓ ਪੀ ਡੀ ਹੋ ਜਾਏ ਤੇ ਤੀਹ ਚਾਲੀ ਆਪਰੇਸ਼ਨਸ ਨਿਕਲ ਆਉਣ ਤੇ ਅਸੀਂ ਸਮਝਦੇ ਹਾਂ ਸਫਲ ਹੋ ਗਿਆ, ਕਿਉਂਕਿ ਹਰ ਆਪਰੇਸ਼ਨ ਕੈਂਪ ਤੇ ਸਾਡੇ ਆਪਣੇ ਜਿਹੜੇ ਖਰਚੇ ਨੇ ਤੀਹ ਚਾਲੀ ਹਜ਼ਾਰ, ਉਹ ਅਸੀਂ ਆਪਣੇ ਪੱਲਿਓਂ, ਅਸੀਂ ਆਪਣੇ ਕੰਟਰੀਬਿਊਸ਼ਨ ਰਾਹੀਂ ਕਰਦੇ ਹਾਂ, ਪਰ ਉਹ ਅਸੀਂ ਸਹਿਯੋਗ ਲੈਂਦੇ ਹਾਂ ਤੁਹਾਡਾ ਵੀ, ਇਲਾਕਾ ਨਿਵਾਸੀਆਂ ਦਾ, ਇਹ ਲੰਗਰ ਦੀ ਸੇਵਾ ਹੋ ਗਈ, ਰੋਟੀ ਪਾਣੀ ਦਾ, ਚਾਹ ਪਾਣੀ ਦਾ ਖਰਚਾ, ਬੁਨਿਆਦੀ ਦਾ ਖਰਚਾ ਕਈ ਵਾਰੀ ਹੋਰ ਵੀ ਸਾਨੂੰ ਮਿਲ ਜਾਂਦੇ ਨੇ, ਤੇ ਉਹ ਸਹਿਯੋਗ ਅਸੀਂ ਦਲਿਤ ਜਾਗਰਤੀ ਫੈਡਰੇਸ਼ਨ ਤੋਂ ਲਿਆ ਇਸ ਵਾਰੀ। ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਦੇ, ਸੰਗਤਾਂ ਦੇ ਬਹੁਤ ਬਹੁਤ ਸਹਿਯੋਗ ਮਿਲਿਆ ਸਾਨੂੰ। ਬਹੁਤ ਬਹੁਤ ਧੰਨਵਾਦ।
ਠੀਕ ਠੀਕ।
ਜੈ ਹਿੰਦ, ਜੈ ਲਾਇਨ।
ਮੌਕੇ ਤੇ ਕਿੰਨੀ ਕੁ ਲੋੜ ਸੀ ਕੈਂਪ ਦੀ, ਕੀ ਦੇਖਦੇ ਹੋ?
ਇੱਥੇ ਜੀ ਬਹੁਤ ਜ਼ਿਆਦਾ ਲੋੜ ਸੀਗੀ ਕੈਂਪ ਦੀ।
ਹੂੰ।
ਇਹਦਾ ਕਿਉਂ ਔਰ ਸਾਰਾ ਗਰੀਬ ਏਰੀਆ ਜੀ ਬਹੁਤ, ਮਤਲਬ ਜਿਹਨੂੰ ਆਪਾਂ ਪਛੜਿਆ ਕਹਿ ਦਈਏ, ਅਤੇ ਇਸ ਕਰਕੇ ਇੱਥੇ ਜੋ ਬਹੁਤ ਇੱਥੇ ਮਤਲਬ ਅੱਸੀ ਪਰਸੈਂਟ ਗਰੀਬ ਲੋਕ ਰਹਿੰਦੇ ਨੇ ਇੱਥੇ ਜੀ, ਜਿਹੜੇ ਕੋਈ ਉਹਦਾ ਕੋਈ ਮਤਲਬ ਕੋਈ ਇਹਨੇ ਖਾਸ ਕਾਰ ਕੀਤਾ ਨਹੀਂ ਹੈ, ਥੋੜ੍ਹਾ ਮਿਹਨਤ ਮਜ਼ਦੂਰੀ ਕਰਕੇ ਹੀ ਆਪਣਾ ਜੀ ਗੁਜ਼ਾਰਾ ਕਰਦੇ ਨੇ।
ਜੀ। ਜੀ। ਹੂੰ ਜੀ।
ਇਸ ਕਰਕੇ ਇਹ ਜੋ ਇਹਨਾਂ ਨੇ ਕੈਂਪ ਲਗਵਾਇਆ, ਸ਼ੰਕਰਾ ਹਸਪਤਾਲ ਵਾਲੇ ਜਾਂ ਹੋਰ ਜਿਹੜੀ ਦੂਜੀ ਆਪਣੀ ਜਾਗਰਤੀ ਟੀਮ ਹੈ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਅਤੇ ਸਾਰੇ ਸਹਿਯੋਗ ਦੇ ਨਾਲ ਇਹਨਾਂ ਨੇ ਸਾਰੇ ਸਾਡੇ ਇਸ ਏਰੀਏ ਨੂੰ ਬਹੁਤ ਇਹਦਾ ਫਾਇਦਾ ਹੋਇਆ ਜੀ।
ਹੂੰ ਹੂੰ
ਇਹਨੇ ਸਾਡੇ ਇਸ ਕੈਂਪ ਦੇ ਵਿੱਚ ਕਮ ਸੇ ਕਮ ਦੋ ਢਾਈ ਢਾਈ ਸੌ ਦੇ ਕਰੀਬ ਲਗਭਗ ਇਹਨਾਂ ਨੇ ਜੋ ਅੱਖਾਂ ਦਾ ਚੈੱਕਅਪ ਕੀਤਾ, ਜਿਹਦੇ ਵਿੱਚੋਂ ਪੱਚੀ ਤੀਹ ਜਾਂ ਤੀਹ ਪੈਂਤੀ ਹੋ ਸਕਦੇ ਨੇ ਜਿਹੜੇ ਆਪਰੇਸ਼ਨ ਵੀ ਹੋਣ।
ਹੂੰ ਜੀ।
ਇਸ ਕਰਕੇ ਇਹਦੀ ਬਹੁਤ ਵੱਡੀ ਜ਼ਰੂਰਤ ਸੀ ਇਸ ਏਰੀਏ ਦੇ ਵਿੱਚ।
ਜੀ।
ਇਸ ਕਰਕੇ ਕਿਉਂ ਇੱਥੋਂ ਜਾਂ ਦੂਰ ਕਿਤੇ ਜਾਣਾ, ਲੁਧਿਆਣੇ ਵੀ ਜਾਣਾ ਅਤੇ ਆਮ ਬੰਦਾ ਜਾਂ ਆਪਰੇਸ਼ਨ ਵੀ ਕਰਵਾਉਣਾ ਕਿਸੇ ਆਮ ਬੰਦੇ ਦੇ ਵੱਸ ਦਾ ਕੰਮ ਨਹੀਂ।
ਹੂੰ
ਕਮ ਸੇ ਕਮ ਜੇ ਆਪਾਂ ਘੱਟੋ ਤੋਂ ਘੱਟ ਵੀ ਲਾਈਏ ਦਸ ਹਜ਼ਾਰ ਰੁਪਈਆ ਇਹ ਲੱਗ ਸਕਦਾ ਇਸ ਆਪਰੇਸ਼ਨ 'ਤੇ, ਉਸ ਤੋਂ ਤੋਂ ਜਿੰਨਾ ਮਰਜ਼ੀ ਵੱਧ ਕਰ ਲਓ।
ਜੀ। ਕਿਹੜੇ ਕਿਹੜੇ ਪਿੰਡ ਤੋਂ ਆਏ ਤੁਸੀਂ, ਕਿਹੜੇ ਪਿੰਡ ਤੋਂ ਪਹੁੰਚੇ?
ਪਿੰਡ ਅਸੀਂ ਪਿੰਡ ਮਾਛੀਆਂ ਕਲਾਂ ਜੀ, ਸਾਬਕਾ ਸਾਬਕਾ ਬਲਾਕ ਸੰਮਤੀ ਮੈਂਬਰ ਜੀ।
ਹਾਂਜੀ। ਜੀ। ਜੀ।
ਹਾਂਜੀ ਹਾਂਜੀ।
ਤੇ ਹੋਰ ਕਿਹੜੇ ਕਿਹੜੇ ਪਿੰਡ ਤੋਂ, ਕਾਫੀ ਕਿੰਨੇ ਕੁ ਪਿੰਡਾਂ ਨੂੰ ਲਾਭ ਹੋਇਆ ਜੀ ਇਸ ਕੈਂਪ ਦਾ?
ਇਹ ਸਾਡੇ ਜੀ ਕਾਫੀ ਹੈ ਜਿਹੜੇ ਸਾਡੇ ਪੰਜ ਸੱਤ ਪਿੰਡ ਨੇ ਜੀ, ਇਹਨਾਂ ਨੂੰ ਘੱਟੋ ਘੱਟ ਮਾਛੀਆਂ ਕਲਾਂ, ਮਾਛੀਆਂ ਖੁਰਦ, ਆਪਣੇ ਇੱਧਰ ਸਾਡੇ ਮੀਓਵਾਲ, ਕੜਿਆਣਾ ਕਲਾਂ, ਕੜਿਆਣਾ ਖੁਰਦ, ਬੌਕੜ ਗੁਜਰਾਂ, ਬਸ ਹੋਰ ਜਿਵੇਂ ਲਾਗੇ ਲਾਗੇ ਦੇ ਜਿੰਨੇ ਹੋਰ ਵੀ ਪਿੰਡ ਨੇ ਜਿਹਨਾਂ ਦਾ ਚਲੋ ਆਪਾਂ ਮਤਲਬ ਇਹਦੇ ਕਾਫੀ ਇਹਨਾਂ ਪਿੰਡਾਂ ਨੂੰ ਕਾਫੀ ਫਾਇਦਾ ਹੋਇਆ ਜੀ ਕਰਾ ਕੇ ਇਹਦਾ।
ਹੂੰ ਜੀ। ਹੂੰ ਠੀਕ ਹੈ ਜੀ।
ਹਾਂਜੀ, ਅਤੇ ਬਹੁਤ ਇਹਦਾ ਵੱਡਾ ਉਪਰਾਲਾ ਜਿਹੜਾ ਜਦੋਂ ਜਿਹੜੇ ਜਿਨ੍ਹਾਂ ਨੇ ਆਪਣੇ ਆਪਣੇ ਸਰਪੰਚ ਸਾਹਿਬ ਨੇ ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਜਿੰਦਾ ਸਕੂਲ ਹੈ, ਇਹਨਾਂ ਦੇ ਇਹਨਾਂ ਦੇ ਵਿੱਚ ਬਹੁਤ ਵੱਡਾ ਸਹਿਯੋਗ ਕਰਕੇ ਅਤੇ ਇਹ ਇਹਨਾਂ ਦਾ ਸਭ ਤੋਂ ਵੱਡਾ ਉਪਰਾਲਾ ਇਹਨਾਂ ਦੇ।
Thank you. ਹੂੰ ਹਾਂਜੀ।
ਬਾਕੀ ਜਿਹੜੇ ਸ਼ੰਕਰਾ ਹਸਪਤਾਲ ਹੈ, ਆਪਣੇ ਸੋਨੀ ਜੀ ਜਾਂ ਹੋਰ ਜਿੰਨੇ ਡਾਕਟਰ ਸਾਹਿਬ ਜਿੰਨੇ ਵੀ ਆਏ ਨੇ ਸਾਡੇ, ਜੋ ਸਰਬਜੀਤ ਆਪਣੇ ਰਤ ਜਾਗਰਤ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਬਹੁਤ ਵੱਡਾ ਉਪਰਾਲਾ ਕਰਕੇ ਇਹ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਬਹੁਤ ਲੋਕਾਂ ਨੂੰ ਫਾਇਦਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਧੰਨਵਾਦ ਜੀ।
ਧੰਨਵਾਦ ਜੀ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।